होठों पे आई मेरी जान दुहाई है, लंबी जुदाई, ਚਾਰ ਦਿਨਾਂ ਦਾ ਪਿਆਰ ਓ ਰੱਬਾ ਬੜੀ ਲੰਬੀ ਜੁਦਾਈ, ਲੰਬੀ ਜੁਦਾਈ। ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ, जो भी दिल से पुकारे तुझको, जो भी दिल से पुकारे तुझको, उसकी विपदा पल में टली। ਜੈ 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 ਬਜਰੰਗ ਬਲੀ। ਅੱਖੀਆਂ ਨਾ ਆਈਆਂ ਕਿ ਰਾਸ ਨਾ ਆਈਆਂ, ਮਿਲਦੇ ਸਾਰ ਮਾਹੀ ਪੈ ਗਈਆਂ ਜੁਦਾਈਆਂ, ਮਿਲਦੇ ਸਾਰ ਮਾਹੀ ਪੈ ਗਈਆਂ ਜੁਦਾਈਆਂ, ਅੱਖੀਆਂ ਨਾ ਆਈਆਂ।
ਸੁਰਾਂ ਦੀ ਦੁਨੀਆ ਇੱਕ ਇਸ ਤਰ੍ਹਾਂ ਦੀ ਦੁਨੀਆ ਹੈ ਜਿਹਦੀ ਡੂੰਘਾਈ ਜਿਹੜੀ ਆ ਲੱਭਣੀ ਬਹੁਤ ਮੁਸ਼ਕਿਲ ਹੈ। ਸਮੁੰਦਰ ਹੈ, ਉਹਦੇ ਵਿੱਚੋਂ ਮੋਤੀ ਕੱਢਣੇ ਉਹ ਇੱਕ ਆਰਟਿਸਟ ਦੇ ਉੱਤੇ ਡਿਪੈਂਡ ਕਰਦਾ ਕਿ ਕਿੰਨੀ ਗਹਿਰਾਈ ਦੇ ਵਿੱਚ ਜਾ ਕੇ ਉਹ ਸੁਰਾਂ ਦੇ ਮੋਤੀ ਫੜ ਲੈਂਦਾ ਹੈ। ਜੀ ਹਾਂ, ਸੁਰਾਂ ਦੀ ਗੱਲ ਕਰ ਰਹੇ ਹਾਂ ਤਾਂ ਤੁਹਾਨੂੰ ਅੱਜ ਪਤਾ ਚੱਲ- ਲੱਗ ਹੀ ਗਿਆ ਹੋਣਾ ਕਿ ਜਿਹੜੀ ਸਾਡੀ ਅੱਜ ਦੀ ਇੰਟਰਵਿਊ ਹੈ, ਇੱਕ ਬਹੁਤ ਟੌਪ ਦੇ ਸਿੰਗਰ ਜਿਨ੍ਹਾਂ ਨੇ ਹੁਣੇ-ਹੁਣੇ ਅ, ਕਾਫੀ ਵੱਡਾ ਮੁਕਾਮ ਜਿਹੜਾ ਹਾਸਿਲ ਕਰ ਲਿਆ ਹੈ। ਤਾਂ ਅੱਜ ਸਾਡੇ ਸਟੂਡੀਓ ਵਿੱਚ ਆਏ ਨੇ ਮਮਤਾ ਮਹਿਰਾ ਜੀ। ਮਮਤਾ ਮਹਿਰਾ ਜੀ, ਪਹਿਲਾਂ ਤੁਹਾਡਾ welcome ਕਰਦੇ ਆ ਜੀ R S twenty four channel ਤੇ ਜੀ।
ਸੋ R S twenty four channel ਵਾਲਿਆਂ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ, ਆਦਾਬ ਹੈ, ਸਲਾਮ ਹੈ ਜੀ। ਸੋ
ਅਸੀਂ R S twenty four channel ਤੇ ਜਿੱਥੇ ਵੀ ਕਵਰ ਕਰਨ ਜਾਈਦਾ ਹੈ, ਮਮਤਾ ਮਹਿਰਾ ਜੀ ਦੀ ਆਵਾਜ਼ ਸਾਨੂੰ ਉੱਥੇ ਸੁਣਨ ਨੂੰ ਮਿਲਦੀ ਹੈ। ਤਾਂ ਮੈਂ ਇਹਨਾਂ ਨੂੰ ਸਪੈਸ਼ਲੀ ਇਨਵੀਟੇਸ਼ਨ ਦਿੱਤਾ ਸੀ ਕਿਉਂਕਿ ਇਹਨਾਂ ਦਾ ਜਿਹੜਾ ਅ, ਰੁਝੇਵਿਆਂ ਵਿੱਚੋਂ ਟਾਈਮ ਕੱਢਣਾ ਬਹੁਤ ਟਫ ਹੈ, ਕਿਉਂਕਿ ਲਗਾਤਾਰ ਇਹਨਾਂ ਕੰਟੀਨਿਊ ਇਹਨਾਂ ਦੇ ਜਿਹੜੇ ਪ੍ਰੋਗਰਾਮ ਹੈ ਹੁੰਦੇ ਰਹਿੰਦੇ ਨੇ। ਤਾਂ ਪਹਿਲਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ ਜੀ, ਤੁਸੀਂ ਸਾਰੇ ਰੁਝੇਵਿਆਂ ਵਿੱਚੋਂ ਟਾਈਮ ਸਾਡੇ ਵਾਸਤੇ ਕੱਢਿਆ ਜੀ। ਤਾਂ ਸ਼ੁਰੂਆਤ ਕਰੀਏ, ਕਿਉਂਕਿ ਅ, ਸਾਡੇ ਜਿਹੜੀ ਦਰਸ਼ਕ ਹੈ ਇਹਨਾਂ ਨੂੰ ਆਪਾਂ ਟਾਈਮ ਇਹਨਾਂ ਦਾ ਬਹੁਤ ਕੀਮਤੀ ਹੈ, ਸਾਰਿਆਂ ਦਾ ਟਾਈਮ ਕੀਮਤੀ ਹੈ। ਸ਼ੁਰੂਆਤ ਕਰਾਂਗੇ ਅ, ਮਮਤਾ ਮਹਿਰਾ ਜੀ, ਕਿਉਂਕਿ ਤੁਹਾਡੀ ਸਾਊਂਡ ਹੈ ਜਿਹੜੀ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਾਂਦੀ ਹੈ ਆਵਾਜ਼ ਜਿਹੜੀ।
ਹਾਂਜੀ।
ਤਾਂ ਸ਼ੁਰੂਆਤ ਕਰਾਂਗੇ ਆਪਾਂ ਸਿੰਗਿੰਗ ਦੀ ਗਣੇਸ਼ ਵੰਦਨਾ ਦੇ ਨਾਲ ਜੀ।
ਜ਼ਰੂਰ ਜੀ, ਜ਼ਰੂਰ, ਕਿਉਂਕਿ ਸਾਡੇ ਹਿੰਦੂ ਕਲਚਰ ਵਿੱਚ ਵੀ ਇਹ ਮਾਇਨੇ ਰੱਖਦਾ ਆ ਸਭ ਤੋਂ ਪਹਿਲੇ, ਜੋ ਕਿ ਗਣੇਸ਼ ਵੰਦਨਾ ਤੋਂ ਹੀ ਹਰ ਕੰਮ, ਹਰ ਕਾਰਜ ਦੀ ਸ਼ੁਰੂਆਤ ਹੁੰਦੀ ਹੈ।
ਜੀ ਜੀ, ਸ਼ੁਰੂਆਤ ਜੀ ਜੀ।
ਸੋ एकदंताय वक्रतुंडाय गौरी गणयाय धीमहि गुणाधीशाय गुणाधीशाय गुणद्रविष्टाय धीमहि। एकदंताय वक्रतुंडाय गौरी गणयाय धीमहि गुणाधीशाय गुणाधीशाय गुणद्रविष्टाय धीमहि।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਪਹਿਲਾਂ ਤੇ ਅ, ਗਣੇਸ਼ ਵੰਦਨਾ ਦੇ ਨਾਲ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਕੋਈ ਵੀ ਕੰਮ ਗਣੇਸ਼ ਵੰਦਨਾ ਦੀ ਸ਼ੁਰੂਆਤ ਤੋਂ ਹੁੰਦਾ ਤਾਂ ਕੰਮ ਹਮੇਸ਼ਾ ਹੀ ਵਧੀਆ ਹੀ ਹੁੰਦੇ ਆ। ਤੇ ਅ, mamtamehra ਜੀ, ਸਾਨੂੰ ਮੈਂ ਤਾਂ ਪਰਸਨਲੀ ਸੁਣਿਆ ਵੀ ਹੈ, ਅ, ਆਪ ਮੇਰੇ ਦਰਸ਼ਕਾਂ ਨੂੰ ਮੈਂ ਆਪਾਂ ਸੁਣਾਉਣਾ ਚਾਹਾਂਗੇ। ਤਾਂ ਮੈਨੂੰ ਪਤਾ ਕਿ ਤੁਸੀਂ ਅ, ਹਰ ਪ੍ਰੋਗਰਾਮ ਲਾਈਵ ਵੀ ਕਰ ਲੈਂਦੇ ਹੋ, ਲਾਈਵ ਵਿੱਚ ਵੀ ਤੁਸੀਂ ਕਦੀ ਅੜੇ ਨਹੀਂ। ਤੇ ਲਾਈਵ ਵਿੱਚ ਕੋਈ ਸੂਫੀਆਨਾ Song ਕੋਈ ਸੁਣਾਉਣਾ ਚਾਹੋ ਜੀ?
ਹਾਂਜੀ, ਜ਼ਰੂਰ ਜੀ। ਪਾਕਿਸਤਾਨੀ।
ਪਾਕਿਸਤਾਨੀ, ਹਾਂਜੀ, ਪਾਕਿਸਤਾਨੀ Song ਜੀ।
ਪਾਕਿਸਤਾਨੀ, ਜ਼ਰੂਰ ਜੀ। ਸੋ ਬਹੁਤ ਹੀ ਫੇਮਸ Song ਹੈ ਪਾਕਿਸਤਾਨੀ, ਜਿਹੜਾ ਕਿ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਲੰਬੀ ਜੁਦਾਈ।
ਆਹਾ, ਕੀ ਬਾਤ ਹੈ ਜੀ।
ਵਿਛੜੇ ਅਭੀ ਤੋ ਹਮ ਬਸ ਕਲ ਪਰਸੋਂ,
ਕੀ ਬਾਤ,
ਜੀਊਂਗੀ ਮੈਂ ਕੈਸੇ ਇਸ ਹਾਲ ਮੈਂ ਬਰਸੋਂ। ਹੋਠੋਂ ਪੇ ਆਈ ਮੇਰੀ ਜਾਨ ਦੁਹਾਈ ਹੈ ਲੰਬੀ ਜੁਦਾਈ, ਚਾਰ ਦਿਨਾਂ ਦਾ ਪਿਆਰ ਓ ਰੱਬਾ ਬੜੀ ਲੰਬੀ ਜੁਦਾਈ, ਲੰਬੀ ਜੁਦਾਈ, ਲੰਬੀ ਜੁਦਾਈ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਉਸ ਸਮੇਂ ਦੇ ਨਾਲ ਜੋੜ ਦਿੱਤਾ ਹੈ ਸਾਨੂੰ ਜਿੱਥੇ ਉਹ ਅਹਿਸਾਸ ਹੁੰਦਾ ਹੈ ਕਿ ਵਾਕਈ ਸਮੁੰਦਰ ਦੇ ਵਿੱਚ ਵੜ ਕੇ ਜਿਹੜਾ ਮੋਤੀ ਹੈ ਉਹ ਕੱਢਣੇ ਪੈਂਦੇ, ਕਿੰਨੀ ਗਹਿਰਾਈ ਵਿੱਚ ਜਾਣਾ ਪੈਂਦਾ ਜੀ।
ਹਾਂਜੀ,
ਅ, ਮਮਤਾ ਜੀ, ਗੱਲਬਾਤ ਕਰੀਏ ਵੀ ਤੁਹਾਡੀ ਜਿਹੜੀ ਇਹ ਸਟਾਰਟਿੰਗ ਹੈ ਸਿੰਗਿੰਗ ਦੀ, ਅ, ਕਦੋਂ ਤੁਹਾਨੂੰ ਅਹਿਸਾਸ ਹੋਇਆ ਕਿ ਮੈਂ ਮੇਰੇ ਕੰਠ ਵਿੱਚ ਮਾਂ ਸਰਸਵਤੀ ਦਾ ਵਾਸ ਹੈਗਾ ਤਾਂ ਮੈਂ ਅ, ਬੋਲ ਸਕਦੀ ਹਾਂ ਜੀ?
ਇਹ ਮੈਨੂੰ ਖੁਦ ਨਹੀਂ ਪਤਾ ਕਿ ਮੈਂ ਕਦੋਂ ਇਸ ਲਾਈਨ ਵਿੱਚ ਪੈ ਗਈ, ਕਿਉਂਕਿ ਜਦੋਂ ਮੇਰੇ ਪਿਤਾ ਸ਼੍ਰੀ ਗਾਉਂਦੇ ਸੀਗੇ, ਸੋ ਉਹਨਾਂ ਦੇ ਮਗਰ ਬੋਲ ਬੋਲ ਕੇ ਮੈਨੂੰ ਉੱਥੋਂ ਹੀ ਸ਼ੌਂਕ ਪੈ ਗਿਆ ਸੀਗਾ।
ਜੀ ਜੀ।
ਹਾਂਜੀ।
ਤੇ ਮੈਂ ਅ, ਆਪਾਂ ਕਿਉਂਕਿ ਹਰ ਮੰਗਲਵਾਰ ਨੂੰ ਅ, ਆਪਾਂ ਧਾਰਮਿਕ ਪ੍ਰੋਗਰਾਮ ਵੀ ਕਵਰ ਕਰੀਦੇ ਨੇ, ਸ਼ਿਵਪੁਰੀ ਬਸਤੀ ਦਾਨਿਸ਼ਮੰਦਾਂ ਵਿੱਚ ਅ, ਹਨੂਮਾਨ ਜੀ ਦੀ ਚੌਂਕੀ ਹੁੰਦੀ ਹੈ, ਤਾਂ ਉੱਥੇ ਮੈਂ mamtamehra ਜੀ ਦਾ ਇੱਕ ਸੁਣਿਆ ਸੀਗਾ ਭਜਨ ਬਜਰੰਗ ਬਲੀ ਜੀ ਦਾ। ਤਾਂ ਮੈਂ ਕਹਾਂਗਾ ਇੱਕ ਵਾਰੀ R S twenty four channel ਦੇ ਸਾਰੇ ਦਰਸ਼ਕਾਂ ਵਾਸਤੇ ਕੋਈ ਦੋ ਲਾਈਨਾਂ।
ਹਾਂਜੀ, ਜ਼ਰੂਰ ਜੀ।
ਹਾਂਜੀ।
ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ, जो भी दिल से पुकारे तुझको, जो भी दिल से पुकारे तुझको, उसकी विपदा पल में टली। जय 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 बजरंग बली, जय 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 बजरंग बली।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਜਰੰਗ ਬਲੀ ਜੀ ਦੇ ਨਾਂ ਤੋਂ ਜਿਹੜੀ ਹੈ ਇਹਨਾਂ ਦਾ ਆਪੇ ਜਦੋਂ ਅਸੀਂ ਇਹਨਾਂ ਨੂੰ ਪਹਿਲੀ ਵਾਰੀ ਸੁਣਿਆ ਸੀਗਾ ਆਪਣੇ ਚੈਨਲ ਦੇ ਥਰੂ, ਆਪਾਂ ਜਦੋਂ ਲਾਈਵ ਕੀਤਾ ਸੀਗਾ, ਤਾਂ ਉੱਥੇ ਇਹਨਾਂ ਦੀ ਆਵਾਜ਼ ਵਿੱਚ ਇੰਨਾ ਸੀ ਕਿ ਸਾਰਾ ਪੰਡਾਲ ਜਿਹੜਾ ਸੀਗਾ mamtamehra ਜੀ, ਉਹ ਮੰਤਰ ਮੁਗਧ ਹੋ ਗਿਆ ਸੀਗਾ।
ਹਾਂਜੀ
ਸਾਰੇ ਤੁਹਾਡੇ ਇਸ ਭਜਨ ਦੇ ਨਾਲ ਝੂਮ ਰਹੇ ਸੀਗੇ।
ਹਾਂਜੀ
ਤੇ ਇਹ ਤੇ ਹੋ ਗਿਆ ਭਜਨਾਂ ਦਾ, ਹੋ ਗਿਆ ਭਜਨ ਹੋ ਗਿਆ, ਧਾਰਮਿਕ ਹੋ ਗਿਆ।
ਹਾਂਜੀ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗੀ, ਜਿੱਦਾਂ ਕਿ ਬਾਲਾ ਜੀ ਦੀ ਚੌਂਕੀ ਦੀ ਆਪਾਂ ਸੇਵਾ ਫੜੀ ਹੋਈ ਹੈ।
ਜੀ ਜੀ
ਸੋ ਬਾਲਾ ਜੀ ਦੇ ਮਤਲਬ ਕਿ ਪਹਿਲੇ ਜੋ ਮੈਂ ਫਸਟ ਚੌਂਕੀ ਲਾਈ ਸੀ ਨਾ, ਮੈਨੂੰ ਨਹੀਂ ਸੀ ਪਤਾ ਕਿ ਬਾਲਾ ਜੀ ਹੈ ਕੌਣ ਹੈ।
ਜੀ, ਅੱਛਾ ਜੀ।
ਸੋ ਪਹਿਲੀ ਵਾਰੀ ਪਹਿਲੀ ਚੌਂਕੀ ਮੈਂ ਅਣਜਾਣੇ ਚ ਲਾਈ, ਬਟ ਮੈਨੂੰ ਇੰਨਾ ਪਤਾ ਸੀ ਕਿ ਇੱਥੇ ਸ਼੍ਰੀ ਰਾਮ ਜੀ ਦੇ ਜਾਂ ਸ਼ਿਵ ਜੀ ਮਹਾਰਾਜ ਜੀ ਦੇ ਭਜਨ ਜਾਂ ਹਨੂਮਾਨ ਜੀ ਦੇ ਭਜਨ ਬੋਲੇ ਜਾਂਦੇ ਆ।
ਜੀ।
ਸੋ ਜਦੋਂ ਮੈਂ ਉਹਨਾਂ ਦੀ ਹਿਸਟਰੀ ਤੇ ਸਰਚ ਮਾਰੀ, ਫਿਰ ਮੈਨੂੰ ਮੈਨੂੰ ਪਤਾ ਚੱਲਿਆ ਕਿ ਕਈ ਸੋਚਦੇ ਕਿ ਹਨੂਮਾਨ ਜੀ ਤੇ ਬਾਲਾ ਜੀ ਅਲੱਗ ਹੈ, ਲੇਕਿਨ ਨਹੀਂ, ਬਾਲਾ ਜੀ ਹਨੂਮਾਨ ਜੀ ਦਾ ਹੀ ਬਾਲ ਰੂਪ ਨੇ। ਸੋ ਉਹਨਾਂ ਤੇ ਮੈਂ ਖੁਦ ਪਰਸਨਲੀ ਇੱਕ ਭਜਨ ਵੀ ਲਿਖਿਆ, ਜੋ ਕਿ ਹਜੇ ਤੱਕ ਆਇਆ ਨਹੀਂ ਹੈ, ਰਿਲੀਜ਼ ਨਹੀਂ ਹੋਇਆ।
ਜੀ।
ਵੈਸੇ ਵੈਸੇ ਇਹ ਸਭ ਸੀਕ੍ਰੇਟ ਸੀਗਾ, ਬਟ ਮੈਂ ਬਾਲਾ ਜੀ ਦੀ ਚੌਂਕੀ ਤੇ ਬੋਲ ਚੁੱਕੀ ਹਾਂ।
ਜੀ।
ਸੋ ਮੈਂ ਇੱਕ ਲਾਈਨ ਸੁਣ ਜ਼ਰੂਰ ਸੁਣਾਵਾਂਗੀ।
ਜੀ।
ਸੋ ਇਹ ਬਹੁਤ ਹੀ ਜਲਦ ਮੇਰੀ ਵੋਕਲ ਆਵਾਜ਼ 'ਚ ਤੁਸੀਂ ਜ਼ਰੂਰ ਸੁਣੋਗੇ।
ਜੀ।
ਸੋ ਉਹ ਇੱਦਾਂ ਸੀਗਾ: ਮੈਂ ਵੀ ਬਾਲਾ ਦੇ ਦਰ ਨੱਚਣਾ, ਮੈਂ ਵੀ ਬਾਲਾ ਦੇ ਦਰ ਨੱਚਣਾ, ਹੋ ਮੈਂ ਤੇ ਮੰਗੀ ਸੀ ਮੁਰਾਦ ਮੇਰੀ ਪੂਰੀ ਕਰਦੀ ਆਸ, ਮੈਂ ਤੇ ਮੰਗੀ ਸੀ ਮੁਰਾਦ ਮੇਰੀ ਪੂਰੀ ਕਰਦੀ ਆਸ, ਤੇ ਮੈਂ ਸਾਰਿਆਂ ਭਗਤਾਂ ਨੂੰ ਦੱਸਣਾ, ਮੈਂ ਵੀ ਬਾਲਾ ਜੀ ਦਰ ਨੱਚਣਾ, ਮੈਂ ਵੀ ਬਾਲਾ ਜੀ ਦਰ ਨੱਚਣਾ। ਕਿਉਂਕਿ ਬਾਲਾ ਜੀ ਨੇ ਮੇਰੀ ਬਹੁਤ ਸਾਰੀ ਆਸ ਮੁਰਾਦ ਪੂਰੀਆਂ ਕੀਤੀਆਂ ਆ।
ਜੀ ਜੀ ਜੀ।
ਜਦੋਂ ਦੀ ਇਹ ਬਾਲਾ ਜੀ ਦੀ ਚੌਂਕੀ ਸ਼ੁਰੂ ਹੋਈ ਆ, ਮੇਰਾ level up to up to up to coffee high level ਤੱਕ ਗਈ ਕਿ ਪਿੱਛੇ ਮੁੜ ਕੇ ਵੇਖਿਆ ਤੱਕ ਨਹੀਂ।
ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ ਉਹ ਮਿਲਦਾ ਹੀ ਮਿਲਦਾ, ਕਿਉਂਕਿ ਤੁਹਾਡੀ ਜਿਹੜੀ ਸੇਵਾ ਨਿਸ਼ਕਾਮ ਸੇਵਾ ਜੀ ਹੈ। ਬਾਲਾ ਜੀ ਚੌਂਕੀ ਉੱਥੇ ਨਿਸ਼ਕਾਮ ਸੇਵਾ ਭਾਵਨਾ ਕਰਦੇ ਨੇ ਤੇ ਬਾਲਾ ਜੀ ਇਹਨਾਂ ਦਾ ਜਿਹੜੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਵੀ ਕਰਦੇ ਨੇ।
ਹਾਂਜੀ ਹਾਂਜੀ
ਤੇ ਤੁਹਾਨੂੰ ਇਹ ਵੀ ਦੱਸ ਦਈਏ, ਦਰਸ਼ਕਾਂ ਨੂੰ ਦੱਸ ਦਈਏ ਕਿ mamtamehra ਜੀ ਜਿਹੜੇ ਭਜਨ ਹੈ ਜਾਂ Song ਹੈ ਉਹ ਖੁਦ ਲਿਖਦੇ ਵੀ ਹੈ।
ਹਾਂਜੀ
ਛੋਟੀ ਜਿਹੀ ਏਜ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕਰਨਾ ਤਾਂ ਇੱਕ ਕਹਿ ਲਓ ਕਿ ਇਹਨਾਂ ਨੂੰ ਆਸ਼ੀਰਵਾਦ ਹੈ ਪਰਮਾਤਮਾ ਵੱਲੋਂ, ਮਾਂ ਸਰਸਵਤੀ ਵੱਲੋਂ ਇਹਨਾਂ ਦੇ ਕੰਠ ਵਿੱਚ ਜਿਹੜਾ ਵਾਸ ਹੈ। ਤੇ ਮਮਤਾ ਜੀ, ਮੈਂ ਚਾਹਾਂਗਾ ਕਿ ਤੁਸੀਂ ਮਮਤਾ ਜੀ, ਮੈਂ ਕਹਾਂਗਾ ਕਿ ਇੱਕ ਵਾਰ ਤੁਸੀਂ ਮੈਂ ਅੱਖੀਆਂ ਦਾ ਵੀ ਕੋਈ ਜਿਹੜਾ Song ਹੈ, ਪਾਕਿਸਤਾਨੀ Song, ਉਹ ਵੀ ਸੁਣਾ ਜਾਓ, ਕਿਉਂਕਿ ਉਹਦੇ ਵਿੱਚ ਸੁਰਾਂ ਦਾ ਜਿਹੜਾ ਉਹ ਪਤਾ ਚੱਲ ਜਾਂਦਾ, ਕਿਉਂਕਿ ਪਾਕਿਸਤਾਨੀ ਕੋਈ Song ਆਪਾਂ ਬੋਲਦੇ ਹਾਂ ਤਾਂ ਉਹਦੇ ਵਿੱਚ ਸੁਰਾਂ ਦਾ ਪਤਾ ਚੱਲ ਜਾਂਦਾ ਵੀ ਕਿੰਨੇ ਕੁ ਪੱਕੇ ਸੁਰ ਹੈਗੇ ਜੀ।
ਹਾਂਜੀ ਹਾਂਜੀ ਜ਼ਰੂਰ ਜੀ।
ਜੀ।
ਅੱਖੀਆਂ ਲਾਈਆਂ ਕੇ ਰਾਸ ਨਾ ਆਈਆਂ, ਅੱਖੀਆਂ ਲਾਈਆਂ ਕੇ ਰਾਸ ਨਾ ਆਈਆਂ, ਮਿਲਦੇ ਸਾਰ ਮਾਹੀ ਪੈ ਗਈਆਂ ਜੁਦਾਈਆਂ, ਮਿਲਦੇ ਸਾਰ ਮਾਹੀ ਪੈ ਗਈਆਂ ਜੁਦਾਈਆਂ, ਅੱਖੀਆਂ ਲਾਈਆਂ
ਹੂੰ ਹੂੰ। ਆਹਾ ਹਾ,
ਕੇ ਰਾਸ ਨਾ ਆਈਆਂ।
ਕਿਆ ਬਾਤ ਹੈ ਮਮਤਾ ਜੀ, ਤੁਸੀਂ ਤਾਂ ਨਾ ਐਂਡ ਹੀ ਕਰਤਾ ਜੀ। ਆਪਾਂ ਕਹਿ ਸਕਦੇ ਕਿ ਵੱਡੇ ਵੱਡੇ ਸਿੰਗਰ ਹੈ ਜਿਹੜੇ, ਚਲੋ ਪਰਮਾਤਮਾ ਨੇ ਉਹਨਾਂ ਨੂੰ ਦਿੱਤੀ ਆਵਾਜ਼ ਦਿੱਤੀ ਹੈ, ਪਰ ਆਵਾਜ਼ ਪਰਮਾਤਮਾ ਵੱਲੋਂ ਹੀ ਆਉਂਦੀ ਹੈ, ਮਾਂ ਸਰਸਵਤੀ ਵੱਲੋਂ ਕੰਠ ਵਿੱਚ ਵਾਸ ਹੁੰਦਾ, ਤਾਂ ਹੀ ਆਪਾਂ ਇੰਨੇ ਸੁਰੀਲਾ ਉੱਤੇ ਜਿਹੜਾ ਸੁਰਾਂ ਤੇ ਪਕੜ ਹੋ ਸਕਦੀ ਹੈ। ਸਾਨੂੰ ਇੰਨੇ ਸੁਰਾਂ ਦੀ ਨੌਲੇਜ ਨਹੀਂ ਹੈਗੀ, ਪਰ ਕੰਨਾਂ ਨੂੰ ਤਾਂ ਸੁਣਨ ਨੂੰ ਮਿਲਦਾ ਹੀ ਹੈ ਕਿ ਵਾਕਈ ਜਿਹੜਾ ਉਹ ਸੁਰਾਂ ਦੇ ਵਿੱਚ ਮਿਠਾਸ ਹੈ ਉਹ ਹੈਗਾ।
ਸੋ ਜਿੱਦਾਂ ਤੁਸੀਂ ਕਹਿੰਦੇ ਹੋ ਨਾ ਵੈਸੇ ਕਿ ਸਰਸਵਤੀ ਮਾਂ ਕੰਠ 'ਚ ਵਿਰਾਜਮਾਨ ਹੁੰਦੇ ਆ, ਲੇਕਿਨ ਤੁਸੀਂ ਮੰਨੋਗੇ, ਮੈਨੂੰ ਇੱਕ ਸੰਤ ਮਹਾਰਾਜ ਜੀ ਨੇ ਕਿਹਾ, ਉਹਨਾਂ ਨੇ ਸੁਣੇ ਮੇਰੇ ਭਜਨ ਸੁਣੇ, ਕਹਿੰਦੇ ਕਹਿੰਦੇ ਬੇਟਾ ਹਰ ਇੱਕ ਦੇ ਕੰਠ ਵਿੱਚ ਸਰਸਵਤੀ ਮਾਂ ਵਿਰਾਜ ਨਹੀਂ ਕਰ ਸਕਦੇ।
ਜੀ। ਜੀ ਨਹੀਂ ਕਰਦੇ, ਹਾਂਜੀ।
ਸੋ ਕਹਿੰਦੇ ਜੋ ਤੁਹਾਡੇ ਕੰਠ ਵਿੱਚ ਹੈ ਨਾ, ਇਹ ਤੁਹਾਡੇ ਸਵਯੰ ਠਾਕੁਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ, ਕਿਉਂਕਿ ਕਹਿੰਦੇ ਜੋ ਤੁਹਾਡੀ ਆਵਾਜ਼ ਵਿੱਚ ਚੰਚਲਤਾ ਹੈ ਨਾ, ਉਹ ਸ਼੍ਰੀ ਬਾਂਕੇ ਬਿਹਾਰੀ ਜੀ ਨੇ, ਕਿਉਂਕਿ ਹਰ ਕਿਸੇ ਦੇ ਕੰਠ ਵਿੱਚ ਸਰਸਵਤੀ ਮਾਂ ਵਾਸ ਨਹੀਂ ਕਰ ਸਕਦੇ।
ਚਲੋ ਤੁਸੀਂ ਹੁਣ ਸ਼੍ਰੀ ਕ੍ਰਿਸ਼ਨ ਜੀ ਦੀ ਗੱਲ ਕੀਤੀ ਹੈ, ਬਾਂਕੇ ਬਿਹਾਰੀ ਬਾਂਕੇ ਬਿਹਾਰੀ ਜੀ ਦੀ ਗੱਲ ਕੀਤੀ ਹੈ, ਤਾਂ ਅਸੀਂ ਕਵਾਂਗੇ ਵੀ ਤੁਸੀਂ ਦਰਸ਼ਕਾਂ ਵਾਸਤੇ ਕੋਈ ਬਾਂਕੇ ਬਿਹਾਰੀ ਜੀ ਦਾ ਜਾਂ ਕ੍ਰਿਸ਼ਨ ਜੀ ਦਾ ਕੋਈ ਭਜਨ ਸੁਣਾ ਦਿਓ ਜੀ।
ਜ਼ਰੂਰ ਜੀ। सांवरी सूरत ने मोहन दिल दीवाना कर दिया, सावली सूरत ने मोहन दिल दीवाना कर दिया। एक तो तेरे नैन मोटे, दूसरा काजल डला, एक तो तेरे नैन मोटे, दूसरा काजल डला, तीसरा तिरछी निगाह ने दिल दीवाना कर दिया। हो तीसरा नजरें मिलाना दिल दीवाना कर दिया, हो दिल दीवाना कर गया, हो दिल दीवाना कर गया।
ਕਿਆ ਬਾਤ ਹੈ, ਕਿਆ ਬਾਤ ਹੈ। mamtamehra, ਇੰਨੀ ਛੋਟੀ ਜਿਹੀ ਏਜ ਤੇ ਇੰਨਾ ਵਧੀਆ ਪਰਮਾਤਮਾ ਦੇ ਨਾਲ ਜਿਹੜੀ ਅਟੈਚਮੈਂਟ ਹੈ। ਤੇ ਇਹ ਤਾਂ ਇੱਕ ਸੂਫੀਆਨਾ ਹੋ ਗਿਆ, ਭਜਨ ਹੋ ਗਏ, ਤਾਂ ਆਪਾਂ ਹੁਣ ਕਵਾਂਗੇ ਕਿ ਕੋਈ ਲਤਾ ਮੰਗੇਸ਼ਕਰ ਜੀ ਦਾ ਵੀ ਕੁਝ ਤੁਸੀਂ ਦੋ ਲਾਈਨਾਂ ਸਾਨੂੰ ਸੁਣਾ ਦਿਓ ਜੀ।
ਹਾਂਜੀ, ਜ਼ਰੂਰ ਜੀ। ਮੈਨੂੰ ਉਹਨਾਂ ਦਾ ਇੱਕ Song ਹੈ ਲਤਾ ਮੰਗੇਸ਼ਕਰ ਜੀ ਦਾ, ਉਹਦੇ ਵਿੱਚ ਇੱਕ ਪੈਰਾ ਆਉਂਦਾ ਬਹੁਤ ਹੀ ਵਧੀਆ।
ਜੀ।
ਸੋ ਕਹਿੰਦੇ ਅੱਜ ਕੱਲ੍ਹ ਵਕਤ ਵੀ ਕਿਸੇ ਕੋਲ ਨਹੀਂ ਹੁੰਦਾ।
ਜੀ ਜੀ।
ਸੋ ਇਸ ਕਰਕੇ ਕਹਿੰਦੇ ਆ, हमको मिली है आज ये घड़ियां नसीब से, जी भर के देख लीजिए हमको करीब से, फिर आपके नसीब में ये वक्त हो ना हो, शायद फिर इस जन्म में मुलाकात हो ना हो, लग जा गले से से।
ਓਹੋ। ਓਹ ਹੋ ਹੋ, ਕਿਆ ਬਾਤ ਹੈ ਜੀ। ਅਮ ਸ਼ਾਇਦ ਪਰਮਾਤਮਾ ਕਰੇ ਕਿ ਜੇ ਤੁਸੀਂ ਬੁਲੰਦੀਆਂ ਤੇ ਪਹੁੰਚੋ, ਜਲਦ ਤੋਂ ਜਲਦ ਪਹੁੰਚੋ, ਕਿਉਂਕਿ ਜਿਹੜੀ ਆਵਾਜ਼ ਹੈ, ਅਸੀਂ ਆਪ ਚਾਹੁੰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇਹਨਾਂ ਮੈਡਮ ਦਾ ਜਿਹੜਾ ਅ, ਆਪ ਤੱਕ ਇੰਟਰਵਿਊ ਲੈ ਕੇ ਆ ਰਹੇ ਹਾਂ, ਕਿਉਂਕਿ ਜਿਹੜੀ ਇਹਨਾਂ ਦੀ ਆਵਾਜ਼ ਹੈ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਤਾਂ ਹੈਗੀ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਕਿਸੇ ਵੱਡੇ ਪ੍ਰੋਡਿਊਸਰ, ਵੱਡੇ ਸਿੰਗਰ ਤੱਕ ਇਹ ਆਵਾਜ਼ ਪਹੁੰਚੇ, ਤਾਂ ਜਿਹੜਾ ਇਹਨਾਂ ਦਾ ਜਿਹੜਾ ਨਾਮ ਹੈ ਪੂਰਾ ਦੇਸ਼ਾਂ ਵਿਦੇਸ਼ਾਂ ਵਿੱਚ ਰੋਸ਼ਨ ਹੋਵੇ, ਆਵਾਜ਼ ਦੀ ਦੁਨੀਆ ਵਿੱਚ ਇੱਕ ਇਹਨਾਂ ਨੇ ਆਪਣਾ ਵੱਖਰਾ ਜਿਹੜਾ ਮੁਕਾਮ ਹੈ ਉਹ ਹਾਸਲ ਕਰਨ ਜੀ।
ਸਰ, ਮੈਂ ਸੁਣਿਆ ਵੈਸੇ ਤੁਸੀਂ ਵੀ ਗੁੰਗੁਣਾਉਂਦੇ ਹੋ ਥੋੜ੍ਹਾ ਬਹੁਤਾ, ਤੁਹਾਡੀ ਵੀ ਵੋਕਲ। ਮੈਂ ਚਾਹੁੰਦੀ ਹਾਂ ਕਿ ਸਾਡੇ ਅੱਜ ਦਰਸ਼ਕ ਹੈ ਨਾ ਜਿਹੜੇ R S twenty four channel ਦੇ ਦਰਸ਼ਕ ਹੈ, ਅੱਜ ਆਪਾਂ ਤੁਹਾਡੇ ਕੋਲੋਂ ਵੀ ਕੁਝ ਸੁਣੀਏ।
ਜੀ, ਮੈਡਮ, ਮੇਰੀ ਆਵਾਜ਼ ਤਾਂ ਸੋਹਣੀ ਨਹੀਂ, ਪਰ ਪਰ ਮੈਨੂੰ ਸ਼ੌਂਕ ਹੈ ਜਿੱਦਾਂ ਮਿਸ- ਕਿਉਂਕਿ ਮੈਂ ਮਿਊਜ਼ਿਕ ਲਵਰ ਹਾਂ, ਮੈਨੂੰ ਸ਼ੌਂਕ ਹੈ ਥੋੜ੍ਹਾ ਥੋੜ੍ਹਾ ਗੁਣਗੁਣਾਉਣ ਦਾ, ਕਿਉਂਕਿ ਮਿਊਜ਼ਿਕ ਇਸ ਤਰ੍ਹਾਂ ਇੱਕ ਇੱਦਾਂ ਦਾ ਹੈਗਾ ਪੈਸ਼ਨ ਹੈ, ਜਾਂ ਮਿਊਜ਼ਿਕ ਇਸ ਤਰ੍ਹਾਂ ਇੱਦਾਂ ਦਾ ਹੈ ਕਿ ਤੁਹਾਡਾ ਮਾਈਂਡ ਜਿਹੜੀ ਸਟ੍ਰੈਸ ਹੈ ਉਹ ਖਤਮ ਹੋ ਜਾਂਦੀ ਹੈ ਜੀ। ਤੇ ਮੈਂ ਦੋ ਲਾਈਨਾਂ ਮੈਨੂੰ ਆਉਂਦੀਆਂ ਜੀ, ਮੈਂ ਜ਼ਿਆਦਾ ਮੈਨੂੰ ਸਿੰਗਿੰਗ ਆਉਂਦੀ ਨਹੀਂ।
ਹਾਂਜੀ।
ਕਦੇ ਤਾਂ ਮੈਂ ਚਾਹਾਂਗਾ ਇੱਕ ਵਾਰੀ ਮੇਰੀ ਮੈਡਮ ਮੇਰੀ ਹੈਲਪ ਵੀ ਕੀਤੀ ਜਾਵੇ ਨਾਲ, ਕਿਉਂਕਿ ਮੈਨੂੰ ਆਉਂਦਾ ਕੁਛ ਨਹੀਂ, ਕਿਉਂਕਿ ਮੈਂ ਤਾਂ ਸਿੰਗਰ ਹੈ ਨਹੀਂਗਾ।
ਹਾਂਜੀ ਹਾਂਜੀ ਜ਼ਰੂਰ। ਹਾਂਜੀ ਹਾਂਜੀ।
ਤਾਂ ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੌਰਾਹੇ ਤੇ,
ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ, ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ, ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅੱਡ ਕੇ, ਅੱਖੋਂ ਓਹਲੇ ਹੋਇਆ ਸੀ ਜਾਵੀ ਹੀ ਵਾਲੇ ਮੋੜ ਤੋਂ, ਖੜੇ ਰਹੇ ਲਾ ਕੇ ਆਸਾਂ ਅੱਖੀਆਂ ਨੂੰ ਅਡੇ ਕੇ।
ਗਿਆ ਸੀ ਛੱਡ ਕੇ, ਦੀਵਾਰੀ ਵੀ ਕੇ ਤੱਕਿਆ ਨਾ, ਕੇ ਅਸਾਂ ਨੂੰ ਛੱਡ ਕੇ ਹੌਲੇ ਹੋਇਆ
ਹੋ ਕਦੇ ਤਾਂ ਤੂੰ ਆਵੇਂਗਾ ਵੇ
ਉਸੇ ਹੀ ਚੁਰਾਹੇ ਤੇ, ਜਿਹੜੇ ਸੀ ਚੁਰਾਹੇ ਤੇ ਗਿਆ ਸੀ ਸਾਨੂੰ ਛੱਡ ਕੇ।
ਕੇ।
ਅਸੀਂ ਤਾਂ ਚਲੋ ਅ, ਆਪਣੇ ਘਰ ਵਿੱਚ ਹੀ Song ਬੋਲਦੇ ਆ, ਆਪਣੇ ਮਾਈਂਡ ਦੀ ਸਟ੍ਰੈਸ ਖਤਮ ਕਰਨ ਵਾਸਤੇ ਕਰਦੇ ਆ, ਪਰ ਮੈਡਮ ਦੀ ਜਿਹੜੀ ਆਵਾਜ਼ ਹੈ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਰਹੀ ਹੈ। ਤਾਂ ਅਸੀਂ ਆਪਣੀ R S twenty four channel ਦੀ ਫੈਮਿਲੀ ਤੋਂ ਇਹੀ ਉਮੀਦ ਕਰਦੇ ਹਾਂ ਕਿ ਮੈਡਮ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਇਹਨਾਂ ਦੀ ਜਿਹੜੀ ਹੈ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ।